ਗੁਰੂ ਅਰਜਨ ਸਾਹਿਬ ਜੀ ਆਪ ਵੱਡੇ ਯੋਧੇ ਸੀ। ਬਾਬਾ ਬੁੱਢਾ ਸਾਹਿਬ ਜੀ ਕੋਲੋਂ ਉਹਨਾਂ ਨੇ ਸ਼ਸਤਰ ਵਿੱਦਿਆ ਸਿੱਖੀ ਸੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ। ਜੇ ਅਸੀਂ ਇਤਿਹਾਸ ਦੀ ਪੜਚੋਲ ਕਰਦੇ ਹਾਂ, ਜਦੋਂ ਗੁਰੂ ਅਰਜਨ ਸਾਹਿਬ ਜੀ ਮਾਤਾ ਗੰਗਾ ਜੀ ਨਾਲ ਆਨੰਦ ਕਰਨ ਜਾਂਦੇ ਆ, ਮੋਹ ਪਿੰਡ ਵਿੱਚ, ਫਿਲੌਰ ਦੇ ਲਾਗੇ ਇੱਕ ਪਿੰਡ ਹੈ, ਉੱਥੇ ਅੱਜ ਗੁਰਦੁਆਰਾ ਸਥਾਪਿਤ ਹੈ। ਉੱਥੇ ਇੱਕ ਰਸਮ ਸੀ, ਉਹ ਰਸਮ ਸੀ ਕਿ ਜਿਹੜਾ ਦੁਲਹਾ ਵਿਆਹਣ ਆਉਂਦਾ ਹੈ, ਉਹ ਘੋੜੇ ਤੇ ਆਣ ਕੇ, ਘੋੜਾ ਦੌੜਾ ਕੇ ਬਰਛੇ ਦੇ ਨਾਲ ਕਿੱਲਾ ਪੁੱਟਦਾ ਹੈ। ਜਦੋਂ ਗੁਰੂ ਅਰਜਨ ਸਾਹਿਬ ਜੀ ਨੂੰ ਇਹ ਰਸਮ ਕਰਨੀ ਸੀ, ਤਾਂ ਕੁਝ ਸ਼ਰਾਰਤੀ ਲੋਕਾਂ ਨੇ ਇੱਕ ਦਰਖਤ ਨੂੰ ਵੱਢ ਕੇ ਕਿੱਲਾ ਬਣਾਤਾ ਤੇ ਉਹਦੀਆਂ ਜੜ੍ਹਾਂ ਜ਼ਮੀਨ 'ਚ ਰਹਿਣ ਦਿੱਤੀਆਂ। ਗੁਰੂ ਅਰਜਨ ਸਾਹਿਬ ਜੀ ਜਾਨੀ ਜਾਨ ਸਨ, ਪਰ ਕਿਸੇ ਗੱਲ ਤੋਂ ਪਿੱਛੇ ਨਹੀਂ ਸੀ ਹਟਦੇ, ਯੋਧੇ ਸੀ ਵੱਡੇ। ਜਦੋਂ ਗੁਰੂ ਅਰਜਨ ਸਾਹਿਬ ਜੀ ਨੇ ਰਸਮ ਪੂਰੀ ਕੀਤੀ, ਘੋੜਾ ਦੌੜਾ ਕੇ ਆਏ, ਤਾਂ ਉਸ ਵਕਤ ਬਰਛੇ ਦੇ ਨਾਲ ਇੰਨੀ ਜ਼ੋਰ ਦੀ ਬਰਛਾ ਮਾਰਿਆ ਕਿ ਜਿਹੜਾ ਦਰਖਤ ਸੀ ਉਹ ਜੜ੍ਹਾਂ ਤੋਂ ਉਖਾੜ ਕੇ ਹਵਾ ਵਿੱਚ ਉਛਾਲ ਦਿੱਤਾ। ਉਸ ਵਕਤ ਘੋੜਾ ਜਿਹੜਾ ਸੀ, ਜ਼ੋਰ ਲੱਗਣ ਨਾਲ ਉਸ ਵਕਤ ਵੀ ਆਪਣੀ ਜਾਨ ਛੱਡ ਗਿਆ। ਇਹ ਬਹਾਦਰੀ ਸੀ, ਇਹ ਸ਼ਸਤਰ ਵਿੱਦਿਆ ਜ਼ੋਰ ਗੁਰੂ ਅਰਜਨ ਸਾਹਿਬ ਜੀ। ਗੁਰੂ ਅਰਜਨ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹੁਕਮ ਕੀਤਾ ਹੈ। ਉਹਨਾਂ ਨੇ ਆਪ ਕਿਉਂ ਨਹੀਂ ਦੋ ਤਲਵਾਰਾਂ ਪਹਿਨੀਆਂ? ਜਹਾਂਗੀਰ ਬਾਦਸ਼ਾਹ ਨੇ ਹੁਕਮ ਕੀਤਾ ਹੈ ਕਿ ਗੁਰੂ ਅਰਜਨ ਸਾਹਿਬ ਜੀ ਨੂੰ ਪੇਸ਼ ਕਰੋ ਲਾਹੌਰ 'ਚ, ਤਾਂ ਜਵਾਬ ਮੰਗੋ। ਤਾਂ ਉਸ ਵਕਤ ਗੁਰੂ ਅਰਜਨ ਸਾਹਿਬ ਜੀ ਇੱਕ ਐਸੀ ਲੋ ਪੈਦਾ ਕਰਨਾ ਚਾਹੁੰਦੇ ਸੀ, ਜਿਹੜੇ ਗੁਰੂ ਘਰ ਦੇ ਸਿੱਖ ਸੀ ਉਹਨਾਂ ਦੇ ਵਿੱਚ ਐਸੀ ਜੋਤ ਜਗਾਉਣਾ ਚਾਹੁੰਦੇ ਸੀ ਕਿ ਜਦੋਂ ਵੀ ਕਿਤੇ ਧਰਮ ਵਾਸਤੇ, ਸੱਚ ਵਾਸਤੇ, ਅਕਾਲ ਪੁਰਖ ਵਾਸਤੇ ਸ਼ਹਾਦਤ ਦੇਣ ਦੀ ਲੋੜ ਪਵੇ ਤਾਂ ਉਸ ਵਕਤ ਸਿੱਖ ਪਿੱਛੇ ਨਾ ਹਟੇ। ਉਹ ਕਹਿੰਦੇ ਹਨ ਕਿ ਇੱਕ ਲੰਗਰ ਨੂੰ ਵਿਆਜ ਬਹੁਤ ਲੱਗਦਾ ਤੇ ਇੱਕ ਸ਼ਹਾਦਤ ਨੂੰ ਬਹੁਤ ਵਿਆਜ ਲੱਗਦਾ। ਗੁਰੂ ਨਾਨਕ ਸਾਹਿਬ ਜੀ ਦਾ ਚਲਾਇਆ ਹੋਇਆ ਲੰਗਰ ਅੱਜ ਸਾਰੀ ਦੁਨੀਆ ਦੇ ਵਿੱਚ ਵਰਤ ਰਿਹਾ ਤੇ ਗੁਰੂ ਅਰਜਨ ਸਾਹਿਬ ਜੀ ਦਾ ਚਲਾਇਆ ਹੋਇਆ ਸ਼ਹਾਦਤ ਦਾ ਲੰਗਰ ਅੱਜ ਵੀ ਸਮਾਪਤ ਨਹੀਂ ਹੋਇਆ। ਇਹ ਸਾਡੇ ਸਾਹਮਣੇ ਹੈ। ਤੋ ਇਸ ਵਾਸਤੇ ਉਹਨਾਂ ਨੇ ਐਸੀ ਜੋਤ ਜਗਾਤੀ ਕਿ ਅੱਜ ਵੀ ਸੱਚਾਈ ਵਾਸਤੇ ਸਿੱਖ ਪਿੱਛੇ ਨਹੀਂ ਹਟਦਾ।
ਅਕਾਲ ਤਖਤ ਸਾਹਿਬ, ਸ੍ਰੀ ਦਰਬਾਰ ਸਾਹਿਬ, ਗੁਰੂ ਰਾਮਦਾਸ ਪਾਤਸ਼ਾਹ ਜੀ, ਦਰਬਾਰ ਸਾਹਿਬ ਦੇ ਸਾਹਮਣੇ ਸ੍ਰੀ ਅਕਾਲ ਤਖਤ ਹੈ। ਔਰ ਜਦੋਂ ਬਾਬਾ ਬੁੱਢਾ ਸਾਹਿਬ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਕਿ ਆਓ, ਦੋ ਤਲਵਾਰਾਂ ਲੈ ਕੇ ਆਓ, ਜਦੋਂ ਦੋ ਤਲਵਾਰਾਂ ਪਹਿਨੀਆਂ ਤਾਂ ਨੱਥਾ, ਭਾਈ ਨੱਥਾ ਢਾਡੀ ਤੇ ਭਾਈ ਅਬਦੁੱਲਾ ਢਾਡੀ ਅਬਦਲ, ਇਹਨਾਂ ਨੇ ਉਸ ਵਕਤ ਇੱਕ ਕਵਿਤਾ ਗਾਈ ਜਿਹੜੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਉਸਤਤ ਵਿੱਚ ਸੀ, ਕਿਉਂਕਿ ਢਾਡੀਆਂ ਨੂੰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਐਸੀ ਬਖਸ਼ਿਸ਼ ਕੀਤੀ, ਕਿਰਪਾ ਕੀਤੀ, ਇਹ ਢਾਡੀ ਵਿਰਾਸਤ ਨੂੰ ਇੱਜ਼ਤ ਹੀ ਗੁਰੂ ਹਰਗੋਬਿੰਦ ਸਾਹਿਬ ਨੇ ਦਿੱਤੀ ਸ੍ਰੀ ਅਕਾਲ ਤਖਤ ਸਾਹਿਬ ਤੇ ਖੜੇ ਹੋ ਕੇ। ਉਹਨਾਂ ਨੇ ਉਸ ਵਕਤ ਇੱਕ ਕਵਿਤਾ ਲਿਖੀ, ਦੋ ਤਲਵਾਰਾਂ ਪਹਿਨੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ, ਹਿੰਮਤ ਬਾਹੈ ਕੋਟ ਗੜ੍ਹ, ਦਰਵਾਜ਼ਾ ਬਲਖ ਬਖੀਰੀ ਦੀ, ਨਾਲ ਸਿਪਾਹੀ ਨੀਲ ਨਲ, ਮਾਰ ਦੁਸ਼ਟਾਂ ਕਰੇ ਤਗੀਰੀ ਦੀ। ਇਹ ਪੱਗ ਤੇਰੀ ਕਿ ਜਹਾਂਗੀਰ ਦੀ? ਇਹ ਪੱਗ ਕਿਹਦੀ ਹੈ? ਉਹਨਾਂ ਨੇ ਕਿਹਾ ਕਿ ਦੁਨਿਆਵੀ ਜਿਹੜਾ ਬਾਦਸ਼ਾਹ ਹੈ, ਦੁਨਿਆਵੀ ਬਾਦਸ਼ਾਹ ਦੇ ਸਾਹਮਣੇ ਜਿਹੜਾ ਸੰਸਾਰਕ ਤੇ ਅਧਿਆਤਮਿਕ ਪਾਤਸ਼ਾਹ ਹੈ, ਉਹਦੇ ਸਾਹਮਣੇ ਪੱਗ ਟਿਕਦੀ ਨਹੀਂ ਹੈ, ਕੋਈ ਅਹਿਮੀਅਤ ਨਹੀਂ ਰੱਖਦੀ। ਜੇ ਅਸੀਂ ਇਤਿਹਾਸ ਦੀ ਪੜਚੋਲ ਕਰਦੇ ਹਾਂ, ਯਾਦ ਹੋਣਾ ਚਾਹੀਦਾ ਕਿ ਇੱਕ ਗੁਰਸਿੱਖ ਘਾਈ ਜਿਹਨੇ ਜਹਾਂਗੀਰ ਦੀ ਪੱਗ ਰੋਲ ਕੇ ਰੱਖਤੀ। ਆਗਰੇ ਦੀ ਇੱਕ ਸਾਖੀ ਹੈ, ਇਤਿਹਾਸ ਆਂਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਦੋਂ ਗਵਾਲੀਅਰ ਦੇ ਕਿਲੇ ਤੋਂ ਆਏ ਤਾਂ ਜਹਾਂਗੀਰ ਨਾਲ ਸੀ, ਆਗਰੇ ਦੇ ਵਿੱਚ ਕੈਂਪ ਲੱਗੇ ਸੀ। ਕੈਂਪ ਲੱਗੇ ਤਾਂ ਇੱਕ ਸਿੱਖ ਨੂੰ ਪਤਾ ਲੱਗਾ, ਬਹੁਤ ਸਾਰੀਆਂ ਸੰਗਤਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਦਰਬਾਰ 'ਤੇ ਆਉਂਦੀਆਂ ਤਾਂ ਦਰਸ਼ਨ ਕਰਦੇ, ਅਸ਼ੀਰਵਾਦ ਲੈਂਦੇ। ਇੱਕ ਸਿੱਖ ਘਾਈ ਜਿਹੜਾ ਰੋਜ਼ ਘਾਹ ਵੱਢ ਕੇ ਆਪਣੇ ਰੁਜ਼ਗਾਰ ਨੂੰ, ਆਪਣੇ ਘਰ ਨੂੰ ਚਲਾਉਂਦਾ ਹੈ, ਪਰਿਵਾਰ ਨੂੰ ਚਲਾਉਂਦਾ ਹੈ। ਉਹ ਗੁਰੂ ਹਰਗੋਬਿੰਦ ਸਾਹਿਬ ਦੇ ਘੋੜਿਆਂ ਵਾਸਤੇ ਇੱਕ ਤਾਜ਼ੇ ਘਾਹ ਦੀ ਪੰਡ ਤੇ ਦਸਵੰਧ ਦਾ 1 ਰੁਪਈਆ ਲੈ ਕੇ ਉਹ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਤੇ ਜਹਾਂਗੀਰ ਠਹਿਰੇ ਸੀ, ਖੇਮੇ ਅਲੱਗ-ਅਲੱਗ ਸੀ, ਤਾਂ ਉੱਥੇ ਜਾ ਕੇ ਪਹੁੰਚਦਾ, ਚੌਕੀਦਾਰ ਨੂੰ ਪੁੱਛਦਾ ਬਰਛੇ ਵਾਲੇ ਨੂੰ ਕਿ ਮੈਂ ਪਾਤਸ਼ਾਹ ਜੀ ਨੂੰ ਮਿਲਣਾ। ਹੁਣ ਚੌਕੀਦਾਰ ਨੇ ਕਿਹਾ ਕਿ ਇਹਨੇ ਸ਼ਾਇਦ ਜਹਾਂਗੀਰ ਨੂੰ ਮਿਲਣਾ ਹੋਵੇ। ਉਹ ਬਾਦਸ਼ਾਹ ਕੋਲ ਲੈ ਗਿਆ। ਜਦੋਂ ਉਹ ਬਾਦਸ਼ਾਹ ਕੋਲ ਲੈ ਕੇ ਗਿਆ ਤਾਂ ਉਹਨੇ 1 ਰੁਪਇਆ ਮੱਥਾ ਟੇਕਿਆ ਤੇ ਪੰਡ ਜਿਹੜੀ ਸੀ ਉਹ ਰੱਖਤੀ ਤੇ ਕਿਹਾ ਕਿ ਸੱਚੇ ਪਾਤਸ਼ਾਹ, ਤੁਸੀਂ ਲੋਕ ਤੇ ਪਰਲੋਕ 'ਚ ਸਹਾਈ ਹੋਣਾ, ਇਸ ਸੰਸਾਰ ਤੋਂ ਹੁਣ ਕੋਈ ਚਾਹਤ ਨਹੀਂ ਹੈ, ਮੁਕਤੀ ਦਿਓ। ਹੁਣ ਜਹਾਂਗੀਰ ਕਹਿੰਦਾ ਮੈਂ ਤਾਂ ਸੰਸਾਰਿਕ ਬਾਦਸ਼ਾਹ, ਮੈਂ ਮੁਕਤੀ ਨਹੀਂ ਦੇ ਸਕਦਾ, ਮੈਂ ਤੈਨੂੰ ਧਨ ਦੌਲਤ ਦੇ ਸਕਦਾ, ਘੋੜੇ ਦੇ ਸਕਦਾ, ਕਿਸੇ ਇਲਾਕੇ ਦਾ ਹਾਕਮ ਬਣਾ ਸਕਦਾ, ਪਰ ਮੈਂ ਤੈਨੂੰ ਪਰਮਾਤਮਾ ਦੀ ਦਰਗਾਹ 'ਚ ਨਹੀਂ ਪਹੁੰਚਾ ਸਕਦਾ, ਮੇਰੀ ਇਹ ਅਵਸਥਾ ਨਹੀਂ ਹੈ। ਤੇ ਕਹਿੰਦਾ ਤੁਸੀਂ ਪਾਤਸ਼ਾਹ ਨਹੀਂ ਹੋ, ਤੁਸੀਂ ਪਾਤਸ਼ਾਹ ਨਹੀਂ ਹੋ? ਕਹਿੰਦਾ ਨਹੀਂ, ਮੈਂ ਬਾਦਸ਼ਾਹ ਹਾਂ। ਤੇ ਕਹਿੰਦਾ ਪਾਤਸ਼ਾਹ ਕਿੱਥੇ ਆ? ਤੇ ਕਹਿੰਦਾ ਗੁਰੂ ਹਰਗੋਬਿੰਦ ਸਾਹਿਬ ਦਾ ਖੇਮਾ ਉੱਧਰ ਹੈ, ਉਹਨਾਂ ਨੂੰ ਉਹਨਾਂ ਦੇ ਸਿੱਖ ਪਾਤਸ਼ਾਹ ਕਹਿੰਦੇ ਆ। ਉਹ ਕਹਿੰਦਾ ਗਲਤੀ ਹੋ ਗਈ। ਉਹ ਪੰਡ ਚੱਕਣ ਲੱਗਦਾ, ਰੁਪਈਆ ਚੱਕਣ ਲੱਗਦਾ, ਕਹਿੰਦਾ ਮੈਂ ਤਾਂ ਉਹਨਾਂ ਨੂੰ ਮੱਥਾ ਟੇਕਣਾ, ਗਲਤੀ ਨਾਲ ਤੁਹਾਨੂੰ ਟੇਕਤਾ। ਉਹਨਾਂ ਨੇ ਬਥੇਰਾ ਜ਼ੋਰ ਲਾਇਆ, ਸੋਨਾ ਲੈ ਲਾ, ਹੀਰੇ ਲੈ ਲਾ, ਕਲਗੀ ਲੈ ਲਾ, ਹਾਕਮੀ ਲੈ ਲਾ, ਜੋ ਤੈਨੂੰ ਚਾਹੀਦਾ ਉਹ ਲੈ ਲਾ। ਉਹ ਕਹਿੰਦਾ, ਸਿੱਖ ਕਹਿੰਦਾ ਨਾ ਨਾ ਨਾ, ਮੈਨੂੰ ਨਹੀਂ ਚਾਹੀਦਾ, ਮੈਂ ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਦਰਬਾਰ 'ਚ ਮੱਥਾ ਟੇਕਣਾ, ਇਹ ਦਸਵੰਧ ਵੀ ਉਹਨਾਂ ਵਾਸਤੇ ਆ ਤੇ ਘਾਹ ਵੀ ਉਹਨਾਂ ਦੇ ਘੋੜਿਆਂ ਵਾਸਤੇ ਆ। ਜਦੋਂ ਪੰਡ ਚੱਕੀ, ਰੁਪਈਆ ਚੱਕਿਆ ਤੇ ਉਸ ਵਕਤ ਹੀ ਉਹਦੀ ਪਗੜੀ ਰੋਲ ਕੇ ਰੱਖ ਦਿੱਤੀ ਇੱਕ ਬਾਦਸ਼ਾਹ। ਇਹ ਸਿੱਖਾਂ ਦਾ ਕਿਰਦਾਰ ਸੀ। ਜਦੋਂ ਉਹ ਗੁਰੂ ਹਰਗੋਬਿੰਦ ਸਾਹਿਬ ਨੂੰ ਮੱਥਾ ਟੇਕਿਆ, ਉੱਥੇ ਅਰਦਾਸ ਕੀਤੀ ਤੇ ਉੱਥੇ ਉਹਨੇ ਜ਼ਿਕਰ ਕੀਤਾ ਕਿ ਮੈਂ ਤਾਂ ਭੁਲੇਖੇ 'ਚ ਸੀ, ਕਿਤੇ ਗਲਤੀ ਨਾਲ ਮੈਂ ਉੱਥੇ ਚਲਾ ਗਿਆ ਕਿਸੇ ਦੇ ਨਾਲ, ਮੈਂ ਤਾਂ ਤੁਹਾਡੇ ਦਰਬਾਰ 'ਚ ਆਉਣਾ ਸੀ। ਇਹ ਮੀਰੀ ਪੀਰੀ ਦਾ ਸੰਕਲਪ ਹੈ। ਸ਼੍ਰੀ ਅਕਾਲ ਤਖਤ ਸਾਹਿਬ ਕੱਲ੍ਹ ਜਦੋਂ ਮੀਰੀ ਪੀਰੀ ਦਾ ਦਿਵਸ ਮਨਾਇਆ ਤਾਂ ਉਸ ਵਕਤ ਉਹ ਜਿਹੜੀਆਂ ਤਲਵਾਰਾਂ ਸ਼੍ਰੀ ਸਾਹਿਬ ਕਿਰਪਾਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਾਈ ਸੀ, ਉਹਦੇ ਦਰਸ਼ਨ ਕਰਾ ਰਹੇ ਸੀ। ਕਿੰਨਾ ਮਨ ਪ੍ਰਸੰਨ ਹੁੰਦਾ ਜਦੋਂ ਉਹ ਇਤਿਹਾਸ ਸਾਹਮਣੇ ਆ ਜਾਂਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਬਾਬਾ ਬੁੱਢਾ ਸਾਹਿਬ ਦੇ ਹੱਥੋਂ ਦੋ ਤਲਵਾਰਾਂ ਪਹਿਨ ਰਹੇ ਹਨ। ਦੋ ਤਲਵਾਰਾਂ ਪਾ ਕੇ ਇਹ ਦੁਨੀਆ ਦੇ ਹਾਕਮਾਂ ਨੂੰ ਚੈਲੰਜ ਕਰਦੇ ਆ ਕਿ ਗੁਰੂ ਸ਼ਹਾਦਤ ਤਾਂ ਸ਼ਾਂਤਮਈ ਨਾਲ ਦੇ ਦਿੱਤੀ ਹੈ, ਪਰ ਜੇ ਹੁਣ ਕੋਈ ਚੜ੍ਹ ਕੇ ਆਇਆ ਤਾਂ ਫਿਰ ਉਹ ਆਪਣੀ ਜਾਨ ਦੀ ਖੁਦ ਫਿਕਰ ਕਰ ਲਵੇ। ਨਹੀਂ ਪਰਵਾਹ ਕੀਤੀ, ਹੁਕਮਨਾਮੇ ਭੇਜਤੇ ਸੰਗਤਾਂ ਨੂੰ। ਹੁਣ ਨੌਜਵਾਨੀ ਚਾਹੀਦੀ ਹੈ, ਨੌਜਵਾਨ ਚਾਹੀਦੇ ਹੈ। ਜਿਹੜਾ ਸਿੱਖ ਆਪਣਾ ਨੌਜਵਾਨ ਬੱਚਾ ਭੇਟ ਕਰੂਗਾ, ਉਸ ਤੇ ਖਾਸ ਕਿਰਪਾ ਹੋਏਗੀ। ਜਿਹੜਾ ਸਿੱਖ ਘੋੜੇ ਭੇਟ ਕਰੂਗਾ, ਉਸ ਤੇ ਖਾਸ ਕਿਰਪਾ ਹੋਏਗੀ। ਜਿਹੜਾ ਸਿੱਖ ਸ਼ਸਤਰ ਭੇਟ ਕਰੂਗਾ, ਉਸ ਤੇ ਖਾਸ ਕਿਰਪਾ ਹੋਏਗੀ। ਤੇ ਸੰਗਤਾਂ ਨੇ ਵੀ ਬਹੀਰਾਂ ਕਰਤੀਆਂ ਆਪਣੇ ਗੁਰੂ ਦੇ ਪਿੱਛੇ। ਹੁਣ ਕਿਸੇ ਦੇ ਗੁਰੂ ਪਿਤਾ ਨੂੰ ਸ਼ਹੀਦ ਕਰਤਾ ਜਾਵੇ, ਉਹ ਵੀ ਤੱਤੀ ਤਵੀ ਤੇ ਬਿਠਾ ਕੇ, ਤਾਂ ਫਿਰ ਉਹਦਾ ਬੱਚਾ ਤੇ ਉਹਦੇ ਸਿੱਖ ਬਰਦਾਸ਼ਤ ਕਰਦੇ ਆ? ਮੌਕਾ ਲੱਭਦੇ ਸੀ। ਜਿਵੇਂ ਵਜ਼ੀਰ ਖਾਨ ਨੂੰ ਮਿੱਟੀ 'ਚ ਮਿਲਾਇਆ ਸੀ ਬਾਬਾ ਬੰਦਾ ਸਿੰਘ ਬਹਾਦਰ ਤੇ ਪੰਜਾਬ ਦੇ ਸਿੱਖਾਂ ਨੇ, ਉਸ ਤਰੀਕੇ ਨਾਲ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਸਿੱਖਾਂ ਨੇ ਯਾਦ ਕੀਤੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ 51 ਯੋਧੇ ਸੂਰਵੀਰ ਆਪਣੇ ਨਾਲ ਰੱਖੇ, 500 ਜਥਾ ਬਣਾਇਆ ਪਹਿਲੇ ਚਰਨ 'ਚ, ਔਰ ਉਸ ਤੋਂ ਬਾਅਦ ਹਿੰਦੁਸਤਾਨ ਭਰ ਦੇ ਵਿੱਚ ਸ਼ਹਾਦਤਾਂ ਦੇਣ ਵਾਸਤੇ ਸਿੱਖ ਸੂਰਵੀਰ ਸਾਹਮਣੇ ਆਏ। ਦੋ ਨਿਸ਼ਾਨ ਸਾਹਿਬ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਆ, ਦੋ ਨਿਸ਼ਾਨ ਸਾਹਿਬ। ਜਦੋਂ ਅਸੀਂ ਦਰਸ਼ਨ ਕਰਨ ਜਾਂਦੇ ਆ, ਮੇਰੀ ਖਾਸ ਸੰਗਤਾਂ ਨੂੰ ਬੇਨਤੀ ਹੈ, ਜਦੋਂ ਵੀ ਅਸੀਂ ਦਰਸ਼ਨ ਕਰੀਏ ਸ੍ਰੀ ਦਰਬਾਰ ਸਾਹਿਬ ਦੇ, ਤੇ ਸ੍ਰੀ ਅਕਾਲ ਤਖਤ ਸਾਹਿਬ ਜ਼ਰੂਰ ਜਾਈਏ, ਉੱਥੇ ਮੱਥਾ ਟੇਕੀਏ। ਉਸ ਨਿਸ਼ਾਨ ਸਾਹਿਬਾਂ ਨੂੰ ਜਿਹੜੇ ਮੀਰੀ ਤੇ ਪੀਰੀ ਦਾ ਸੰਕਲਪ ਹੈ ਤੇ ਜਿਹੜਾ ਚੜ੍ਹਦੀ ਕਲਾ ਤੇ ਅਧਿਆਤਮਿਕ ਦੀ ਨਿਸ਼ਾਨੀ ਹੈ। ਜੇ ਤੁਸੀਂ ਜਾਓਗੇ, ਧਿਆਨ ਨਾਲ ਦੇਖਣਾ ਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਗੁੰਬਦ ਵਾਲੇ ਪਾਸੇ ਦੇਖੋਗੇ ਤਾਂ ਉਹ ਉੱਚਾ ਗੁੰਬਦ ਹੈ। ਜਦੋਂ ਸ੍ਰੀ ਦਰਬਾਰ ਸਾਹਿਬ ਵਾਲੇ ਪਾਸੇ ਜਦੋਂ ਨਜ਼ਰ ਮਾਰੋਗੇ ਤੇ ਉਹ ਗੁੰਬਦ ਜਿਹੜਾ ਹੈ, ਉਹ ਬੈਠਾ ਹੋਇਆ ਗੁੰਬਦ ਹੈ, ਔਰ ਉਹਦਾ ਭਾਵ ਅਰਥ ਇਹ ਹੈ ਕਿ ਇਹ ਨਿਮਰਤਾ ਤੇ ਅਧਿਆਤਮਿਕ ਦੀ ਨਿਸ਼ਾਨੀ ਹੈ। ਇੱਥੇ ਕੀਰਤਨ ਕਰਕੇ, ਇੱਥੇ ਪਾਠ ਪੜ੍ਹ ਕੇ, ਇੱਥੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਇਨਸਾਨ ਅਕਾਲ ਪੁਰਖ ਦੀ ਦਰਗਾਹ 'ਚ ਪ੍ਰਵਾਨ ਹੁੰਦਾ ਹੈ। ਤੇ ਸਾਹਮਣੇ ਜਿਹੜਾ ਚੜ੍ਹਦੀ ਕਲਾ ਦਾ ਨਿਸ਼ਾਨ ਸਾਹਿਬ ਹੈ, ਉਸ ਨਿਸ਼ਾਨ ਸਾਹਿਬ ਨੂੰ ਨਤਮਸਤਕ ਹੋ ਕੇ ਇੱਥੇ ਸੂਰਬੀਰ ਯੋਧੇ ਕੁਰਬਾਨੀਆਂ ਕਰਦੇ ਆ। ਇਹ ਇਤਿਹਾਸ ਚੱਲਿਆ ਆ ਰਿਹਾ ਹੈ। ਤੇ ਇਸ ਕਰਕੇ ਸਾਨੂੰ ਇਤਿਹਾਸ ਨੂੰ ਜ਼ਰੂਰ ਵਾਚਣਾ ਚਾਹੀਦਾ ਹੈ। ਮੀਰੀ ਤੇ ਪੀਰੀ ਦਾ ਸੰਕਲਪ ਤਾਂ ਹੀ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਦਿੱਤਾ ਕਿ ਅਸੀਂ ਸਿੱਖਾਂ ਨੇ ਇਤਿਹਾਸ ਵਾਚਣਾ, ਇਤਿਹਾਸ ਪੜ੍ਹਨਾ, ਜਿੱਥੇ ਗੁਰਬਾਣੀ ਪੜ੍ਹਨੀ ਹੈ, ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਮ ਨਾ ਕੀਜੈ।
ਇਹ ਗੁਰੂ ਨਾਨਕ ਸਾਹਿਬ ਦਾ ਸੰਕਲਪ ਸੀ। ਗੁਰੂ ਨਾਨਕ ਸਾਹਿਬ ਜੀ ਦੇ ਸੰਕਲਪ ਤੋਂ ਚੱਲਿਆ ਆ ਰਿਹਾ। ਗੁਰੂ ਨਾਨਕ ਸਾਹਿਬ ਜੀ ਨੇ ਲਿਖਤਾ ਸੀ ਪਹਿਲੇ ਹੀ ਕਿ ਆਉਣ ਵਾਲਾ ਸਮਾਂ ਬੜਾ ਭਿਆਨਕ ਹੈ। ਇਹ ਰਾਜੇ ਜਿਹੜੇ ਹੈ, ਇਹ ਦੁਨਿਆਵੀ ਬਾਦਸ਼ਾਹ, ਇਹ ਸੱਚ ਦੀ ਗੱਲ ਨੂੰ ਪਰਵਾਹ ਨਹੀਂ ਕਰਦੇ। ਜੋ ਇਹਨਾਂ ਦੇ ਮਤਲਬ ਦੀ ਗੱਲ ਹੁੰਦੀ ਹੈ, ਇਹ ਉਹਨੂੰ ਸਜਦਾ ਕਰਦੇ ਆ, ਸੱਚ ਦੀ ਗੱਲ ਨੂੰ ਪਰਵਾਹ ਨਹੀਂ ਕਰਦੇ। ਤਾਂ ਗੁਰੂ ਨਾਨਕ ਸਾਹਿਬ ਜੀ ਨੇ ਪਹਿਲਾਂ ਲਿਖਤਾ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਣ, ਬੈਠੇ ਸੁੱਤੇ ਚਾਕਰ ਪਾਂਦਾ ਨਾਹਨ ਘਾਉ, ਰਿੱਤ ਪਿੱਤ ਕੁੱਤੇ ਚੰਡਾਲ। ਇਹ ਰਾਜੇ ਜ਼ਾਲਮ ਬਣ ਜਾਣਗੇ। ਤੇ ਹੋਇਆ ਵੀ ਐਵੇਂ। ਜਹਾਂਗੀਰ ਨੇ ਹੁਕਮ ਕਰਤਾ, ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹਾਦਤ ਦਿੱਤੀ। ਕੀ ਗੁਰੂ ਅਰਜਨ ਸਾਹਿਬ ਜੀ ਇੱਕ ਅਕਾਲ ਪੁਰਖ ਦੇ ਰਸਤੇ ਦਾ ਪ੍ਰਚਾਰ ਕਰਦੇ ਸੀ? ਨਿਮਾਣਿਆਂ ਨੂੰ, ਨਿਤਾਣਿਆਂ ਨੂੰ ਆਸਰਾ ਦਿੰਦੇ ਸੀ। ਕੀ ਕਸੂਰ ਸੀ? ਇੱਕ ਅਧਿਆਤਮਿਕ ਗੁਰੂ ਪ੍ਰਚਾਰ ਕਰਦਾ ਹੋਵੇ, ਕੋਹੜੀਆਂ ਦਾ ਕੋਹੜ ਦੂਰ ਕਰਦਾ ਹੋਵੇ ਤੇ ਨਿਮਾਣਿਆਂ ਨੂੰ ਮਾਣ ਦਿੰਦਾ ਹੋਵੇ, ਤੇ ਉਸ ਗੁਰੂ ਨੂੰ ਤੁਸੀਂ ਸ਼ਹੀਦ ਕਰ ਦਿਓ, ਤੱਤੀ ਤਵੀ ਤੇ ਬਿਠਾ ਦਿਓ। ਇਹ ਕਿੱਥੋਂ ਦਾ ਇਨਸਾਫ ਹੈ? ਇਹ ਕਿੱਥੋਂ ਦਾ ਸੱਚ ਹੈ? ਤੋ ਇਸ ਕਰਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜਦੋਂ ਤਲਵਾਰ ਚੱਕੀ, ਜਦੋਂ ਤਲਵਾਰ ਚੱਕ ਕੇ ਯੋਧੇ ਪੈਦਾ ਕੀਤੇ, ਤਾਂ ਫਿਰ ਐਸੇ ਐਸੇ ਸੂਰਬੀਰਾਂ ਨੂੰ ਸ਼ਸਤਰ ਵਿੱਦਿਆ ਸਿਖਾਈ, ਤਾਂ ਉਸ ਵਕਤ ਸਰਕਾਰੀ ਫੌਜਾਂ ਜਿਹੜੀਆਂ ਮੈਦਾਨ ਦੇ ਵਿੱਚ ਖੜੀਆਂ ਹੋਈਆਂ। ਚਾਰ ਜੰਗਾਂ ਹੋਈਆਂ, ਚਾਰੇ ਜੰਗਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਆਪ ਕੀਤੀਆਂ। ਬੜੇ ਬੜੇ ਸੂਰਮਿਆਂ ਦਾ ਹੰਕਾਰ ਭੰਨਤਾ। ਜਿਹੜੇ ਕਹਿੰਦੇ ਸੀ ਕਿ ਅਸੀਂ ਫੜ ਕੇ ਸੂਰਜ ਨੂੰ ਥੱਲੇ ਲਿਆਵਾਂਗੇ, ਚੰਦਰਮਾ ਨੂੰ ਥੱਲੇ ਲਿਆਵਾਂਗੇ, ਉਹ ਸੂਰਮੇ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਮਣੇ ਪਾਣੀ ਨਹੀਂ ਪਾ ਸਕੇ। ਇਹ ਪੱਗ ਜਿਹੜੀ ਗੁਰੂ ਨਾਨਕ ਦੇ ਘਰ ਦੀ ਪੱਗ ਸੀ, ਇਹ ਪੱਗ ਸੂਰਬੀਰਾਂ ਦੀ ਪੱਗ ਹੈ। ਇਹ ਦਸਤਾਰ ਜਿਹੜੀ ਅਸੀਂ ਬੰਨ੍ਹਦੇ ਆ, ਇਹਨੂੰ ਕਿਤੇ 6-7 ਮੀਟਰ ਦਾ ਕੱਪੜਾ ਨਾ ਸਮਝ ਲੈਣਾ, ਇਹ ਸ਼ਹਾਦਤਾਂ ਨਾਲ ਭਿੱਜੀ ਹੋਈ ਦਸਤਾਰ ਹੈ। ਇਹ ਗੁਰੂ ਨਾਨਕ ਦੇ ਘਰ ਦੀ ਦਸਤਾਰ ਹੈ। ਤੋ ਇਸ ਕਰਕੇ ਮੀਰੀ ਪੀਰੀ ਦੇ ਸੰਕਲਪ ਨੂੰ ਸਾਨੂੰ ਯਾਦ ਰੱਖਣਾ। ਮੀਰੀ ਪੀਰੀ ਦਾ ਸੰਕਲਪ ਬੜਾ ਵੱਡਾ ਸੰਕਲਪ ਹੈ, ਸਾਨੂੰ ਦਲੇਰੀ ਦਾ ਸੰਕਲਪ ਹੈ, ਇਹ ਬਹਾਦਰੀ ਦਾ ਸੰਕਲਪ ਹੈ, ਇਹ ਸਾਨੂੰ ਸੰਸਾਰ ਵਿੱਚ ਇੱਜ਼ਤ ਨਾਲ ਜੀਣ ਦਾ ਸੰਕਲਪ ਦੱਸਦਾ ਹੈ। ਕਰੋਨਾ ਦੇ ਵਿੱਚ ਅਸੀਂ ਸਾਰਿਆਂ ਨੇ, ਦੁਨੀਆ ਸਾਰੀ ਰੁਕ ਗਈ, ਉਦੋਂ ਇਹੀ ਸੰਕਲਪ ਸੀ ਜਦੋਂ ਗੁਰੂ ਨਾਨਕ ਸਾਹਿਬ ਦਾ ਲੰਗਰ ਬੰਦ ਨਹੀਂ ਹੋਇਆ, ਸਰਕਾਰਾਂ ਬੰਦ ਹੋ ਗਈਆਂ, ਸੰਸਾਰ ਬੰਦ ਹੋ ਗਿਆ, ਫਲਾਈਟਾਂ ਬੰਦ ਹੋ ਗਈਆਂ, ਉਸ ਵਕਤ ਗੁਰੂ ਨਾਨਕ ਸਾਹਿਬ ਦਾ ਲੰਗਰ ਬੰਦ ਨਹੀਂ ਹੋਇਆ। ਇਹ ਕੀ ਸੰਕਲਪ ਸੀ?
ਕਿ ਸਮਾਜ ਨੂੰ, ਦੁਨੀਆ ਨੂੰ ਮਰਨ ਨਹੀਂ ਦੇਣਾ। ਦੁਨੀਆ ਮਾਰਦੀ ਹੈ, ਸਭ ਨੂੰ ਪਤਾ ਕਿ ਦੂਸਰੇ ਧਰਮਾਂ ਦੇ ਲੋਕਾਂ ਨੇ ਆਪਣੇ ਧਰਮ ਨੂੰ ਦੂਸਰੇ ਲੋਕਾਂ ਜ਼ੁਲਮ ਕਰਨ ਵਾਸਤੇ ਵਰਤਿਆ, ਪਰ ਸਿੱਖ ਇੱਕ ਐਸਾ ਹੈ, ਜਦੋਂ ਵੀ ਕਿਤੇ ਸੰਸਾਰ ਤੇ ਮੁਸੀਬਤ ਆਉਂਦੀ ਹੈ, ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਅੱਗੇ ਲੈ ਕੇ ਜਾਂਦਾ ਹੈ। ਮੀਰੀ ਪੀਰੀ ਦੇ ਇਸ ਸਿਧਾਂਤ ਨੂੰ ਅਸੀਂ ਸਾਰਿਆਂ ਨੇ ਆਪਣੇ ਹਿਰਦੇ 'ਚ ਵਸਾਉਣਾ, ਇਤਿਹਾਸ ਨੂੰ ਯਾਦ ਰੱਖਣਾ। ਮੀਰੀ ਤੇ ਪੀਰੀ, ਇੱਕ ਵਾਰ ਫਿਰ ਮੀਰੀ ਸੰਸਾਰਕ ਪਦਵੀ ਹੈ ਤੇ ਪੀਰੀ ਅਧਿਆਤਮਿਕ ਪਦਵੀ ਹੈ। ਜਿਹਨੇ ਸੰਸਾਰਕ ਪਦਾਰਥ ਲੈਣੇ ਆ, ਉਹ ਮੀਰੀ ਵਾਲੇ ਪਾਸੇ ਹੋ ਜਾਏ, ਜਿਹਨੇ ਅਧਿਆਤਮਿਕ ਪਦਾਰਥ ਲੈਣੇ ਆ, ਜਿਹਨੇ ਆਪਣੀ ਅਵਸਥਾ ਨੂੰ ਉੱਚਾ ਕਰਨਾ, ਉਹ ਪੀਰੀ ਵਾਲੇ ਪਾਸੇ ਹੋ ਜਾਏ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨਾ। ਮੀਰੀ ਤੇ ਪੀਰੀ ਦਾ ਸੰਕਲਪ ਤੇ ਇਸ ਦਿਵਸ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਜ਼ੁਰਤ ਜਿਹੜੀ ਗੁਰੂ ਸਾਹਿਬਾਂ ਨੇ ਬਖਸ਼ੀ, ਉਹ ਅਸੀਂ ਕਾਇਮ ਰੱਖੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ। ਰੱਬ ਵਰਗੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਹੈੱਡ ਗ੍ਰੰਥੀ ਸਾਹਿਬ ਦਾ ਇੰਨਾ ਮਾਣ ਬਖਸ਼ਿਆ, ਸਤਿਕਾਰ ਬਖਸ਼ਿਆ। ਮੀਰੀ ਪੀਰੀ ਦਿਵਸ ਤੇ ਜੋ ਇਤਿਹਾਸ ਆਪ ਜੀ ਨਾਲ ਸਰਵਣ ਕੀਤਾ, ਗਲਤੀਆਂ ਦਾਸ ਦੀ ਝੋਲੀ 'ਚ ਪੈ ਜਾਣਾ। ਇਤਿਹਾਸ, ਗੁਰਬਾਣੀ ਜੋ ਉਹ ਤੁਸੀਂ ਜ਼ਰੂਰ ਗ੍ਰਹਿਣ ਕਰਨਾ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰੋ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਕਾ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣ ਆਈਆਂ। ਸ਼ਬਦ ਗਾਓ ਹਰੀ ਤੇਰਾ ਮਨ ਅਗਨੀ ਵਸਾਇਆ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ, ਹਰ ਨਾਰੋ ਤੂੰ ਮਨ ਮੇਰੇ ਦੂਖ ਸਭ ਵਿਸਾਰਨਾ। ਅੰਗੀਕਾਰੋ ਕਰੀ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ ਜਿਸ ਤੇ ਵੇਖ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਪ੍ਰਵਾਨ ਕੀਤਾ ਗੁਰਮੁਖ ਦਿਸਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ ਮਿੱਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਕਰ ਧਾਰਿਆ। ਪੰਚ ਦੂਤ ਫਸ ਕੀਤੇ ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤਿਸ ਜਨ ਕੋ, ਸੇ ਨਾਮ ਹਰ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਆ, ਚਿਤ ਕਰ ਅਨਹਦ ਵਾਜੇ। ਆਨੰਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਭਰੋਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਹੀ ਪੁਨੀਤ ਕਹਤੇ ਸਤਿਗੁਰ ਰਾਇ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਹੀ ਪੁਨੀਤ ਕਹਤੇ ਪੁਨੀਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਮ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ। ਤੁਮ ਮਾਤ ਪਿਤਾ ਹਮ ਬਾਲਕ ਤੇਰੇ, ਤੁਮਰੀ ਕਿਰਪਾ ਮਹਿ ਸੂਝ ਘਨੇਰੇ। ਕੋਈ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ। ਫਿਰ।